ਜਿਵੇਂ ਕਿ ਤੁਸੀਂ ਥੰਬਨੇਲ ਵਿੱਚ ਵੇਖਿਆ, ਇਸ ਸਮੇਂ ਅਸੀਂ ਖੜੇ ਹਾਂ ਸੋਹੀਆਂ ਪਿੰਡ, ਜਗਰਾਉਂ ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ। ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿੰਨੀ ਤਰ੍ਹਾਂ ਦੇ ਇੱਥੇ ਤੇ ਕਿੰਨੀ ਗਿਣਤੀ ਵਿੱਚ ਕੈਂਬ ਹਨ, ਦਰਖਤ ਹਨ, ਤੇ ਇਸ ਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਇਸ ਜਗ੍ਹਾ ਤੇ ਗੁਰੂ ਹਰਗੋਬਿੰਦ ਸਿੰਘ ਜੀ 21 ਸਾਵਣ 1688 ਈਸਵੀ ਨੂੰ ਫੌਜਾਂ ਸਮੇਤ ਇਸ ਜਗ੍ਹਾ ਤੇ ਆਏ ਸੀ। ਤੇ ਇਸ ਜਗ੍ਹਾ ਤੇ ਉਹਨਾਂ ਨੇ, ਜਿਹੜੇ ਤੁਸੀਂ ਕੈਂਬ ਦੇਖ ਰਹੇ ਹੋ, ਇਸ ਜਗ੍ਹਾ ਤੇ ਉਹਨਾਂ ਨੇ ਆਪਣੇ ਘੋੜੇ ਬੱਝੇ ਹੋਏ ਸੀ। ਤੇ ਜਦੋਂ ਇੱਥੋਂ ਚਲੇ, ਉਹਨਾਂ ਨੇ ਚਾਲੇ ਪਾਏ ਤੇ ਇਸ ਜਗ੍ਹਾ ਤੇ ਲੱਖਾਂ ਹੀ ਤਰ੍ਹਾਂ ਦੇ ਕੈਂਬ, ਤੁਸੀਂ ਜਿਵੇਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਜਿੰਨੇ ਵੀ ਤੁਸੀਂ ਕੈਂਬ ਦੇਖ ਰਹੇ ਹੋ, ਇਸ ਜਗ੍ਹਾ ਤੇ ਘੋੜੇ ਬੱਝੇ ਹੋਏ ਸੀ। ਤੇ ਇਸ ਜਗ੍ਹਾ ਤੇ ਕਿੰਨੀ ਲੋਕਾਂ ਨੇ ਆ ਕੇ ਪੁਰਾਣੇ ਸਮਿਆਂ ਵਿੱਚ ਇਸ ਕੈਂਬਾਂ ਦਰਖਤਾਂ ਦੀ ਗਿਣਤੀ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਸ ਦਰਖਤਾਂ ਉੱਤੇ ਗਿਣਤੀ ਲਗਾਈ, ਘੋੜੇ ਬੰਨੇ ਉਸੇ ਤਰ੍ਹਾਂ, ਪਰ ਅੱਜ ਤੱਕ ਇਹਨਾਂ ਕੈਂਬਾਂ ਦਰਖਤਾਂ ਦੀ ਗਿਣਤੀ ਨਹੀਂ ਹੋ ਪਾਈ।
ਇਸ ਅਸਥਾਨ ਤੇ ਦੋ gurudwara sahib ਪਾਏ ਜਾਂਦੇ ਨੇ ਤੇ ਇਹ ਧੰਨ ਧੰਨ ਬਾਬਾ ਕੈਂਬਾਂ ਵਾਲੇ ਜੀ, ਇਹ ਇਸ ਅਸਥਾਨ ਦਾ ਮੁੱਖ gurudwara sahib.
ਤੇ ਇਸ ਸਮੇਂ ਅਸੀਂ ਖੜੇ ਹਾਂ gurudwara sahib ਦੇ ਅੰਦਰ ਤੇ ਬਾਬਾ ਜੀ ਸਾਡੇ ਨਾਲ ਨੇ ਮੁੱਖ ਸੇਵਾਦਾਰ। ਸੋ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਤੇ ਇਹ ਕਿਹੜਾ ਪਿੰਡ ਹੈ, ਕਿਸ ਜਗ੍ਹਾ ਤੇ ਆਪਾਂ ਖੜੇ ਹਾਂ?
ਇਹ ਆਪਾਂ ਜੀ ਪੱਬੀਆਂ ਸੋਹੀਆਂ ਦੇ ਵਿਚਕਾਰ ਖੜੇ ਆ, ਬਿਲਕੁਲ ਦੋ ਪਿੰਡਾਂ ਦੀ ਹੱਦ ਤੇ ਖੜੇ ਆ ਆਪਾਂ।
ਠੀਕ ਹੈ ਜੀ,
ਪੱਬੀਆਂ ਤੇ ਸੋਹੀਆਂ ਪਿੰਡ ਦੇ ਵਿਚਕਾਰ gurudwara sahib ਪੈ ਜਾਂਦਾ, ਉੱਥੇ ਆਪਾਂ ਖੜੇ ਆ।
ਠੀਕ ਹੈ। ਤਹਿਸੀਲ ਆਪਣੀ ਕਿਹੜੀ? ਓਕੇ, ਜ਼ਿਲ੍ਹਾ ਲੁਧਿਆਣਾ ਵਿਖੇ ਖੜੇ ਹਾਂ।
ਜਗਰਾਉਂ ਤਹਿਸੀਲ ਆ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਹਾਂਜੀ,
ਤੇ ਇਸ ਜਗ੍ਹਾ ਤੇ ਤੁਸੀਂ ਇਤਿਹਾਸ ਬਾਰੇ ਆਪਣੀਆਂ ਸੰਗਤਾਂ ਨੂੰ ਜਾਣੂ ਕਰਵਾਓਗੇ?
ਜੇ ਆਪਾਂ ਇਸ ਸਥਾਨ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਸਥਾਨ ਨਾਲ ਜੋ ਇਤਿਹਾਸ ਪ੍ਰਚਲਿਤ ਹੈ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਨਾਲ ਇਸ ਸਥਾਨ ਦਾ ਇਤਿਹਾਸ ਪ੍ਰਚਲਿਤ ਹੈ ਕਿ ਜਦੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਪਣੇ ਨਾਲ ਦੇ ਪਿੰਡ ਸਿੱਧਵਾਂ ਵਿਖੇ ਆਏ ਸਨ, ਤਾਂ ਉਹਨਾਂ ਦੇ ਨਾਲ ਦੀਆਂ ਜੋ ਫੌਜਾਂ ਸੀ, ਬਾਬਾ ਬਿਧੀ ਚੰਦ ਦੀ ਅਗਵਾਈ 'ਚ ਇਸ ਸਥਾਨ 'ਤੇ ਉਹ ਫੌਜਾਂ ਨੇ ਡੇਰੇ ਲਾਏ ਸੀ ਅਤੇ ਫੌਜਾਂ ਦੇ ਕੋਲ ਉਸ ਸਮੇਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆਏ ਸਨ।
ਠੀਕ ਹੈ, ਠੀਕ ਹੈ ਜੀ,
ਇਹ ਇਤਿਹਾਸ ਮੁੱਖ ਪ੍ਰਚਲਿਤ ਹੈ ਅਤੇ ਉਸ ਤੋਂ ਬਾਅਦ ਵੀ ਐਸੇ ਇੱਥੇ ਸਿੰਘਾਂ ਸ਼ਹੀਦਾਂ ਦੇ ਨਾਮ ਨਾਲ ਵੀ ਇਤਿਹਾਸ ਪ੍ਰਚਲਿਤ ਹੈ ਕਿ ਇੱਥੇ ਸਿੰਘਾਂ ਸ਼ਹੀਦਾਂ ਦਾ ਵੀ ਸਥਾਨ ਹੈ।
ਠੀਕ ਹੈ,
ਸੋ ਉਸੇ ਤਰ੍ਹਾਂ ਹੀ ਇਸ ਸਥਾਨ ਦਾ ਇਤਿਹਾਸ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਸਿੰਘਾਂ ਸ਼ਹੀਦਾਂ ਦੇ ਨਾਲ ਹੀ ਪ੍ਰਚਲਿਤ ਹੈ।
ਠੀਕ ਹੈ। ਤੇ ਇਸ ਜਗ੍ਹਾ ਤੇ ਜਿਵੇਂ ਬਾਬਾ ਜੀ ਕਿਹਾ ਜਾ ਰਿਹਾ ਵੀ ਮਹਾਰਾਜ ਜਦੋਂ ਆਏ ਸੀਗੇ ਵੀ ਉਹਨਾਂ ਨੇ ਘੋੜੇ ਬੱਝੇ ਸੀ।
ਹਾਂਜੀ, ਜਦੋਂ ਮਹਾਰਾਜ ਆਏ ਸੀਗੇ ਉਸ ਸਮੇਂ ਫੌਜਾਂ ਨੇ ਇਸ ਸਥਾਨ 'ਤੇ ਘੋੜੇ ਬੰਨੇ ਸੀਗੇ ਅਤੇ ਇਸ ਸਥਾਨ 'ਤੇ ਮਹਾਰਾਜ ਨੇ ਇਸ ਸਥਾਨ 'ਤੇ ਬੈਠ ਕੇ ਕੁਛ ਸਮਾਂ ਬਿਤਾਇਆ ਸੀ। ਅਤੇ ਉਸ ਤੋਂ ਬਾਅਦ ਵੀ ਸੁਣਦੇ ਆ ਰਹੇ ਹਾਂ ਵੀ ਅੱਗੇ ਅੰਗਰੇਜ਼ਾਂ ਨੇ ਵੀ ਇਸ ਸਥਾਨ 'ਤੇ ਜੋ ਕੈਂਬਾਂ ਦੇ ਦਰੱਖਤ ਨੇ, ਬੇਅੰਤ ਕੈਂਬਾਂ ਦੇ ਦਰੱਖਤ ਨੇ, ਇੱਥੇ ਘੋੜੇ ਬੰਨ੍ਹ ਕੇ ਗਿਣਨ ਦੀ ਕੋਸ਼ਿਸ਼ ਕੀਤੀ ਸੀ ਅਤੇ ਪਰ ਉਹ ਮਹਾਰਾਜ ਦੀ ਅਪਾਰ ਕਿਰਪਾ ਨਾਲ ਇਹ ਗਿਣੇ ਨਹੀਂ ਜਾ ਸਕਦੇ।
ਓਕੇ, ਠੀਕ ਹੈ ਜੀ।
ਹੁਣ ਵੀ ਅਸੀਂ ਦੇਖਦੇ ਹਾਂ ਵੀ ਇਹ ਗਿਣੇ ਨਹੀਂ ਜਾ ਸਕਦੇ, ਇਹ ਘਾਟਾ ਵਾਧਾ ਹੁੰਦਾ ਰਹਿੰਦਾ। ਅਤੇ ਇਤਿਹਾਸ ਵੀ ਇਹ ਸਥਾਨ ਜੋ ਇਹ ਦਰੱਖਤ ਹਨ, ਇਹਨਾਂ ਦਾ ਇਤਿਹਾਸ ਵੀ ਬਹੁਤ ਪੁਰਾਤਨ ਹੈ। ਅਤੇ ਯੂਨੀਵਰਸਿਟੀ ਤੋਂ ਪਤਾ ਕੀਤਾ, ਉਹ ਕਹਿੰਦਾ ਇਹ ਘੱਟ ਤੋਂ ਘੱਟ, ਉਹ ਯੂਨੀਵਰਸਿਟੀ ਦਾ ਕਹਿਣਾ ਇਹ 1000 ਸਾਲ ਤੋਂ ਉੱਪਰ ਪੁਰਾਤਨ ਦਰੱਖਤ ਨੇ। ਸੋ ਇਸ ਸਥਾਨ 'ਤੇ ਅੰਗਰੇਜ਼ਾਂ ਨੇ ਵੀ ਘੋੜੇ ਬੰਨ੍ਹ ਬੰਨ੍ਹ ਕੇ ਗਿਣੇ ਹਨ, ਇਹ ਦਰੱਖਤ ਗਿਣੇ ਨਹੀਂ ਜਾ ਸਕਦੇ। ਇਹ ਵੀ ਇਤਿਹਾਸ ਪ੍ਰਚਲਿਤ ਹੈ ਇਸ ਸਥਾਨ ਦਾ।
ਮਤਲਬ ਕਈ ਇੱਥੇ ਆਏ, ਉਹਨਾਂ ਨੇ ਗਿਣਨ ਦੀ ਕੋਸ਼ਿਸ਼ ਕੀਤੀ, ਪਰ ਕਦੇ ਕੈਂਪ ਘੱਟ ਜਾਂਦੇ ਸੀ, ਕਦੇ ਵੱਧ ਜਾਂਦੇ ਸੀ।
ਹਾਂ, ਇਹ ਵੱਧ ਜਾਂਦੇ ਸੀ। ਹਾਂਜੀ
ਠੀਕ ਹੈ ਬਾਬਾ ਜੀ। ਤੇ ਇਸ ਤੋਂ ਬਾਅਦ ਬਾਬਾ ਜੀ ਅੱਗੇ ਆਪਣੇ ਜਿਵੇਂ ਬੱਧਨੀ ਕਲਾਂ, ਉੱਥੇ ਗਏ, ਬੱਧਨੀ ਲੋਪੋ ਕਲਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਾਫੀ ਕਿੰਨੇ ਟਾਈਮ ਪੁਰਾਣੇ ਇੱਥੇ ਹੋਣਗੇ ਜਿਹੜੇ ਕੈਂਪ?
ਇਹ ਕੈਂਬਾਂ ਦੇ ਦਰੱਖਤ ਵੈਸੇ ਤਾਂ ਇਹਨਾਂ ਦਾ ਕੋਈ ਪੱਕਾ ਅਨੁਮਾਨ ਨਹੀਂ ਹੈਗਾ, ਅਤੇ ਵੈਸੇ ਯੂਨੀਵਰਸਿਟੀ ਵਾਲੇ ਆਪਣੇ ਅਨੁਮਾਨ ਨਾਲ ਦੱਸਦੇ ਨੇ ਵੀ 1000 ਸਾਲ ਤੋਂ ਉੱਪਰ ਇਹਨਾਂ ਦੀ ਏਜ ਆ। ਇਹ ਜੋ ਆਪਣੇ ਪਿੱਛੇ ਬਿਲਕੁਲ ਆਪਾਂ ਦੇਖ ਰਹੇ ਹਾਂ, ਇਹ ਸਭ ਤੋਂ ਪੁਰਾਤਨ ਦਰੱਖਤ ਹੈ। ਸੋ ਇਸ ਦੀ ਏਜ ਉਹ ਦੱਸ ਕੇ ਗਏ ਨੇ, ਉਹਨਾਂ ਦੇ ਖੋਜ ਅਨੁਸਾਰ 1000 ਸਾਲ ਤੋਂ ਉੱਪਰ ਇਸ ਦੀ ਏਜ ਹੈ।
1000 ਸਾਲ ਤੋਂ ਉੱਪਰ ਇਹਨਾਂ ਦੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਪੁਰਾਤਨ ਇਤਿਹਾਸ ਹੈ ਇਸ ਸਥਾਨ ਦਾ। ਤੋ ਇਹ ਬਹੁਤ ਰੇਅਰ ਮਿਲਦੇ ਨੇ ਜੋ ਆਪਾਂ ਦਰੱਖਤ ਦੇਖ ਰਹੇ ਹਾਂ, ਇਹ ਆਮ ਨਹੀਂ, ਹਾਂ ਬਹੁਤ ਘੱਟ ਮਿਲਦੇ ਨੇ ਇਹ।
ਇਹ ਵੇਖਣ ਨੂੰ ਬਹੁਤ ਘੱਟ ਮਿਲਦੇ ਨੇ।
ਅਤੇ
ਹੋਰ ਦੁਨੀਆ ਤੇ ਵੇਖਿਆ ਆਪਾਂ, ਆਸੇ-ਪਾਸੇ ਵੇਖਿਆ, ਜ਼ਿਆਦਾਤਰ ਨਿੰਮ ਜਾਂ ਪਿੱਪਲ, ਹੋਰ ਕਈ ਜਦੋਂ ਆਪਾਂ ਰੋਜ਼ਾਨਾ ਜ਼ਿੰਦਗੀ ਵਿੱਚ ਦੇਖਦੇ ਹਾਂ
ਹਾਂਜੀ ਹਾਂਜੀ, ਦੇਖਦੇ ਹਾਂ ਜੋ ਆਮ ਦਰੱਖਤ ਨੇ ਉਹਨਾਂ ਦੀ ਤਰ੍ਹਾਂ ਇਹ ਹਰੇਕ ਥਾਂ 'ਤੇ ਨਹੀਂ ਮਿਲਦੇ, ਇਹ ਬਹੁਤ ਘੱਟ। ਯਾਨੀ ਕਿ ਜੇ ਆਪਾਂ ਦੇਖੀਏ ਇਹ ਕੁਛ ਕੁ ਆਪਣੇ ਪਿਛਲੇ ਪਿੰਡ ਢਾਲੀਆਂ ਪਿੰਡ ਹੈ ਕੋਸੇ, ਉੱਥੇ ਉਸ ਸਥਾਨ 'ਤੇ ਵੀ ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਸੀ। ਅਤੇ ਆਪਾਂ ਇੱਧਰ ਅਖਾੜੇ ਪਿੰਡ ਦੇਖੀਏ, ਉੱਥੇ ਸੀ, ਉੱਥੇ ਵੀ ਛੇਵੇਂ ਪਾਤਸ਼ਾਹ ਦਾ ਸਥਾਨ ਹੈ। ਤੋ ਧਾਰਮਿਕ ਸਥਾਨਾਂ 'ਤੇ ਇਹ ਦਰੱਖਤ ਪਾਏ ਜਾਂਦੇ ਨੇ।
ਧਾਰਮਿਕ ਸਥਾਨਾਂ ਜ਼ਿਆਦਾ, ਹਾਂ, ਜਿੱਥੇ ਤੇ ਮਹਾਰਾਜ ਗਏ ਆ ਫੌਜ ਲੈ ਕੇ ਆਪਣੀ ਆ, ਉੱਥੇ ਉੱਥੇ ਇਹ ਦਰਖਤ ਪਾਏ ਜਾਂਦੇ ਨੇ।
ਹਾਂਜੀ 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 ਹਾਂਜੀ। ਜੇ ਇਹਦਾ ਜ਼ਿਆਦਾ ਪੁਰਾਤਨ ਇਤਿਹਾਸ ਦੇਖੀਏ ਤਾਂ ਇਹ ਵੀ ਮਿਲਦਾ ਹੈ ਕਿ ਇਹ ਕ੍ਰਿਸ਼ਨ ਭਗਵਾਨ ਉਹਨਾਂ ਨਾਲ ਵੀ ਇਹ ਰੁੱਖ ਦਾ ਕਾਫੀ ਗਹਿਰਾ ਤਾਲੁਕਾਤ ਆ, ਵੀ ਬਰਿੰਦਾਵਨ 'ਚ ਵੀ ਬਹੁਤ ਮਿਲਦੇ ਨੇ ਇਹ ਦਰੱਖਤ, ਤਾਂ ਬਹੁਤ ਪਾਏ ਜਾਂਦੇ ਨੇ।
ਸੰਬੰਧਿਤ ਹੈ, ਤਾਲੁਕ ਹੈ। ਵਰਿੰਦਾਵਨ ਵਿੱਚ ਵੀ ਇਹ ਦਰਖਤ ਪਾਏ ਜਾਂਦੇ ਨੇ। ਤੇ ਬਾਬਾ ਜੀ, ਇਸ ਜਗ੍ਹਾ ਤੇ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ ਨੇ?
ਇਸ ਸਥਾਨ 'ਤੇ ਜੀ ਮੁੱਖ ਦਿਹਾੜਾ ਦਸਵੀਂ ਦਾ ਮਨਾਇਆ ਜਾਂਦਾ ਵਾ, ਅਤੇ ਦਸਵੀਂ ਤੋਂ ਇਲਾਵਾ ਇੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਦਾ ਅਵਤਾਰ ਪੁਰਬ ਬਹੁਤ ਹੀ ਧੂਮਧਾਮ ਨਾਲ ਹਰੇਕ ਸਾਲ ਮਨਾਇਆ ਜਾਂਦਾ।
ਠੀਕ ਹੈ ਜੀ। ਹਰੇਕ ਸਾਲ ਮਨਾਇਆ ਜਾਂਦਾ।
ਅਤੇ ਉਸ ਤੋਂ ਉਪਰੰਤ ਉਸ ਦਿਨ ਆਪਣੇ ਅਖੰਡ ਪਾਠ ਸਾਹਿਬ ਦੇ ਅੰਮ੍ਰਿਤ ਵੇਲੇ ਭੋਗ ਪੈਂਦੇ ਆ। ਉਸ ਤੋਂ ਉਪਰੰਤ ਰਾਗੀ ਸਿੰਘਾਂ ਦੁਆਰਾ, ਢਾਡੀ ਸਿੰਘਾਂ ਦੁਆਰਾ, ਗੁਰਇਤਿਹਾਸ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ ਜਾਂਦਾ।
ਠੀਕ,
ਅਤੇ ਉਸ ਤੋਂ ਉਪਰੰਤ ਜੋ ਆਪਣੇ ਬਾਬਾ ਬੁੱਢਾ ਜੀ ਦਾ ਲੰਗਰ ਹੈ, ਮਿੱਸੇ ਪ੍ਰਸਾਦੇ, ਗੰਢਾ, ਲੱਸੀ, ਉਸ ਦੇ ਅਟੁੱਟ ਲੰਗਰ ਵਰਤਦੇ ਹਨ। ਹਰੇਕ ਦਸਵੀਂ ਵਾਲੇ ਦਿਨ ਵੀ ਅਖੰਡ ਪਾਠ ਸਾਹਿਬ ਦੇ ਅੰਮ੍ਰਿਤ ਵੇਲੇ ਭੋਗ ਪੈਂਦੇ ਹਨ ਅਤੇ ਦੁਪਹਿਰ ਤੋਂ ਬਾਅਦ ਲੰਗਰ ਅਟੁੱਟ ਵਰਤਦਾ ਹੈ।
ਭੋਗ ਪੈ ਜਾਂਦੇ ਨੇ।
ਸਮੂਹ ਸੰਗਤਾਂ ਇੱਥੇ ਆ ਕੇ ਮੁਰਾਦਾਂ ਮੰਗਦੀਆਂ ਹਨ ਅਤੇ ਮਹਾਰਾਜ ਤੋਂ ਮਨ ਮੰਗੀਆਂ ਮੁਰਾਦਾਂ ਪ੍ਰਾਪਤ ਕਰਦੀਆਂ ਹਨ ਅਤੇ ਮਨੋਕਾਮਨਾਵਾਂ ਇੱਥੇ ਬਹੁਤ ਪੂਰੀਆਂ ਹੁੰਦੀਆਂ। ਸੰਗਤਾਂ ਦਾ ਬਹੁਤ ਸ਼ਰਧਾ ਹੈ ਇਸ ਸਥਾਨ
ਬਹੁਤ ਬਹੁਤ ਦੂਰੋਂ ਲੋਕ ਇਸ ਸਥਾਨ ਤੇ ਆਉਂਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਪੂਰੀਆਂ ਹੁੰਦੀਆਂ।
ਤੇ ਬਾਬਾ ਜੀ, ਇਸ ਜਗ੍ਹਾ ਤੇ ਮਾਘ ਦੇ ਮਹੀਨੇ ਵੀ ਲੰਗਰ ਲਗਾਏ ਜਾਂਦੇ ਨੇ।
ਹਾਂਜੀ, ਹਰੇਕ ਮਾਘ ਦੇ ਮਹੀਨੇ, ਮਾਘ ਦਾ ਪੂਰਾ ਮਹੀਨਾ ਇੱਥੇ ਚਾਹ ਦੇ ਲੰਗਰ ਚੱਲਦੇ ਨੇ। ਚਾਹ ਦੇ ਨਾਲ ਪ੍ਰਸ਼ਾਦ, ਅੰਮ੍ਰਿਤ ਵੇਲੇ ਸਵੇਰ ਤੋਂ ਹੀ ਚਾਹ ਦੇ ਲੰਗਰ ਚਲਾਏ ਜਾਂਦੇ ਨੇ ਅਤੇ ਆਪਣੇ ਇੱਥੇ ਪਿੰਡ ਦੇ ਸੇਵਾਦਾਰ ਬਹੁਤ ਵੱਡੇ ਲੈਵਲ 'ਤੇ ਸੇਵਾ ਕਰਦੇ ਨੇ। ਸੋ NRI ਸੰਗਤ ਦਾ ਬਹੁਤ ਸਹਿਯੋਗ ਹੈ ਇਸ ਸਥਾਨ ਨੂੰ।
ਉਹ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਾਨੂੰ ਇਸੇ ਤਰ੍ਹਾਂ ਸੰਗਤ ਦਾ ਸਹਿਯੋਗ ਮਿਲੇਗਾ ਤੇ ਇਹ ਸਥਾਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗਾ।
ਤਰੱਕੀ ਕਰੇਗਾ।
ਹਾਂ।
ਇਸ gurudwara sahib ਦੇ ਮੁੱਖ ਸੇਵਾਦਾਰ ਸਰਦਾਰ ਬਲਜਿੰਦਰ ਸਿੰਘ ਜੀ ਨੇ ਇਸ ਸਥਾਨ ਦੇ ਬਾਰੇ ਸੰਖੇਪ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਇੱਥੇ ਪਾਤਸ਼ਾਹੀ ਇੱਥੇ ਆਏ ਸੀ, ਘੋੜੇ ਬੱਝੇ ਸੀ, ਕੈਂਬ ਇੱਥੇ ਹੋਏ ਸੀ ਤੇ ਜਿਨ੍ਹਾਂ ਦੀ ਗਿਣਤੀ ਅੱਜ ਤੱਕ ਕੋਈ ਵੀ ਨਹੀਂ ਕਰ ਸਕਿਆ, ਜਿਨ੍ਹਾਂ ਨੇ ਕੀਤੀ ਹੈ ਕਦੇ ਘੱਟ ਜਾਂਦੀ ਸੀ, ਕਦੇ ਵਧ ਜਾਂਦੀ ਸੀ। ਸੋ ਸਮੇਂ ਦੇ ਸਮੇਂ ਰਹਿੰਦੇ ਅਸੀਂ ਤੁਹਾਨੂੰ ਹੋਰ gurudwara sahib ਤੇ ਹੋਰ ਜਗ੍ਹਾਵਾਂ ਦਾ ਇਤਿਹਾਸ ਤੇ ਉਹਨਾਂ ਬਾਰੇ ਦੱਸਦੇ ਰਵਾਂਗੇ। ਤੇ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ SUBSCRIBE ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਇਸ ਨੂੰ ਲਾਈਕ, ਸ਼ੇਅਰ, SUBSCRIBE ਤੇ ਟਿੱਪਣੀਆਂ, ਕਮੈਂਟਸ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਲਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਇਸ ਸਥਾਨ ਬਾਰੇ ਸੰਗਤਾਂ ਨੂੰ ਜਾਣੂ ਕਰਵਾਇਆ। ਸੋ ਅਸੀਂ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਸਥਾਨ ਤੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।